ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ Kawaljit Kaur Sandhu, M K Sandhu channel ਤੋਂ। ਆਪ ਸਭ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਜੋ ਜੀ, ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ ਧੰਨ ਧੰਨ ਬਾਬਾ ਸੁਖਚੈਨ ਦਾਸ ਜੀ ਦੀ ਜਗ੍ਹਾ ਦਿਖਾਉਣ। ਚਲੋ ਜੀ, ਆਪਾਂ ਪਹੁੰਚ ਹੀ ਗਏ ਹਾਂ ਬਾਬਾ ਜੀ ਦੀ ਜਗ੍ਹਾ ਤੇ। ਚਲੋ ਪਲੀਜ਼ ਸਾਰਿਆਂ ਨੇ ਇਸ ਜਗ੍ਹਾ ਨੂੰ ਧਿਆਨ ਨਾਲ ਦੇਖਣਾ। ਹਾਂਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੇ ਇਹ ਨਾਂ ਪੜ੍ਹ ਲਿਆ ਹੋਊਗਾ ਬਾਬਾ ਜੀ ਦਾ। ਹਾਂਜੀ, ਆ ਜਾਓ ਜੀ, ਆਪਾਂ ਅੰਦਰ ਚੱਲਦੇ ਹਾਂ ਜਗ੍ਹਾ ਦੇ। ਹਾਂਜੀ, ਹੁਣ ਆਪਾਂ ਅੰਦਰ ਜਾਵਾਂਗੇ। ਦੇਖੋ ਕਿੰਨੀ ਸੰਗਤ ਆ ਜਾ ਰਹੀ ਆ ਬਾਬਾ ਜੀ ਦੀ ਜਗ੍ਹਾ ਤੇ। ਹੁਣ ਇੱਥੋਂ ਸਿੱਧੇ ਆਪਾਂ ਜਾਵਾਂਗੇ ਬਾਬਾ ਜੀ ਦੀ ਜਗ੍ਹਾ ਤੇ ਚਿਰਾਗ ਜਗਾਉਣ। ਇਸ ਜਗ੍ਹਾ ਤੇ ਚਿਰਾਗ ਵੀ ਜਗਦੇ ਆ। ਬਹੁਤ ਪਹੁੰਚੀ ਪੁੱਜੀ ਹੋਈ ਜਗ੍ਹਾ ਵਾ ਧੰਨ ਧੰਨ ਬਾਬਾ ਸੁਖਚੈਨ ਦਾਸ ਜੀ ਦੀ। ਇੱਥੇ ਸਾਡੇ ਜਾਣ ਤੋਂ ਪਹਿਲਾਂ ਇੱਕ ਵੀਰ ਜੀ ਪਹਿਲਾਂ ਹੀ ਚਿਰਾਗ ਜਗਾਉਂਦੇ ਸੀਗੇ, ਉਹਨਾਂ ਨੇ ਜਗਾ ਲਿਆ, ਹੁਣ ਉਹ ਉੱਥੋਂ ਉੱਠ ਜਾਣਗੇ। ਹਾਂਜੀ, ਆ ਦੇਖ ਲਓ ਸਾਰੇ ਕਿਵੇਂ ਤੇਲ ਪਾ ਰਹੇ ਹੋ। ਹੁਣ ਸਾਡੀ ਵਾਰੀ ਆ ਗਈ, ਹੁਣ ਅਸੀਂ ਵੀ ਉੱਥੇ ਦੀਵਾ ਜਗਾਵਾਂਗੇ ਬਾਬਾ ਜੀ ਦੇ ਦਰਬਾਰ ਤੇ ਜਗ੍ਹਾ ਤੇ, ਤੇ ਫਿਰ ਜਾਵਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਕਿਉਂਕਿ ਬਾਬਾ ਜੀ ਦੀ ਜਗ੍ਹਾ ਤੇ ਚਿਰਾਗ ਵੀ ਜਗਦੇ ਆ ਤੇ ਗੁਰੂ ਗ੍ਰੰਥ ਸਾਹਿਬ ਵੀ ਆ। ਬਹੁਤ ਹੀ ਪਹੁੰਚੀ ਪੁੱਜੀ ਹੋਈ ਚੀਜ਼ ਆ ਬਾਬਾ ਜੀ। ਜੋ ਵੀ ਆਪਣੀ ਮਨੋਕਾਮਨਾ ਹੋਊਗੀ, ਜਿੱਦਾਂ ਦੀ ਵੀ ਆਪਣੀ ਮਨ ਦੀ ਇੱਛਾ ਹੋਊਗੀ ਨਾ, ਹਰ ਪੂਰੀ ਹੁੰਦੀ ਆ ਇੱਕ ਅਰਦਾਸ ਤੇ। ਕਿਉਂਕਿ ਮੈਂ ਤਾਂ ਉਦੋਂ ਹੀ ਜਾਣਾ ਸ਼ੁਰੂ ਕੀਤਾ ਕਿ ਜਿਸ ਟਾਈਮ ਤੇ ਰਾਜਵੀਰ ਬਿਮਾਰ ਹੋਇਆ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਕਿ ਰਾਜਵੀਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀਗਾ। ਇਹਨੂੰ ਪੀ ਜੀ ਆਈ ਤੋਂ ਇਹਦਾ ਇਲਾਜ ਚੱਲਦਾ ਵਾ, ਕਿਉਂਕਿ ਇਹਨੂੰ ਸਾਰੀ ਜਗ੍ਹਾ ਤੋਂ ਜਵਾਬ ਹੋ ਗਿਆ ਸੀਗਾ ਇਹਨੂੰ ਖੂਨ ਦੀ ਉਲਟੀ ਆਉਣ ਕਰਕੇ। ਫਿਰ ਮੈਂ ਇੱਥੇ ਗਈ ਗੁਰਦੁਆਰਾ 'ਚ ਤੇ ਸਾਰੇ ਪਾਸੇ ਜਵਾਬ ਹੋ ਗਿਆ। ਗੁਰਦੁਆਰਾ ਸਾਹਿਬ ਗਈ, ਅਰਦਾਸ ਕਰਵਾਈ। ਫਿਰ ਉਸ ਤੋਂ ਬਾਅਦ ਅਰਦਾਸ ਕਰਵਾਉਣ ਤੋਂ ਬਾਅਦ ਵਿੱਚ ਇਹਨੂੰ ਪੀ ਜੀ ਆਈ ਦੀ ਐਡਮਿਸ਼ਨ ਵੀ ਮਿਲ ਗਈ ਕਿ ਇਹਨੂੰ ਐਡਮਿਟ ਕਰ ਲਿਆ। ਫਿਰ ਐਮਰਜੈਂਸੀ 'ਚ ਰਿਹਾ। ਚਲੋ ਜੋ ਦੁੱਖ ਸੀ ਉਹ ਤਾਂ ਹੌਲੀ ਹੌਲੀ ਜਾਣਾ ਸੀ। ਚਲੋ ਪਰਮਾਤਮਾ ਦੀ ਬਹੁਤ ਅਪਰੰਪਾਰ ਕਿਰਪਾ ਰਹੀ ਆ ਰਾਜਵੀਰ 'ਤੇ ਕਿ ਬਾਬਾ ਜੀ ਨੇ ਇਹਨੂੰ ਹੱਥ ਦੇ ਕੇ ਰੱਖੀ ਇਹਦੀ ਬਿਮਾਰੀ ਦਾ ਕਰਕੇ। ਫਿਰ ਇਹਨੂੰ ਅਸੀਂ ਜਦੋਂ ਉੱਥੇ ਗਏ ਬਾਬਾ ਜੀ ਦੇ ਮੱਥਾ ਟੇਕ ਕੇ, ਫਿਰ ਦੁਬਾਰਾ ਤੋਂ ਫਿਰ ਇਹਨੂੰ ਉੱਥੇ ਲੈ ਕੇ ਗਏ ਪੀ ਜੀ ਆਈ, ਤੇ ਡਾਕਟਰ ਕਹਿੰਦੇ ਕਿ ਹਾਂ, ਇਹ ਪਹਿਲਾਂ ਨਾਲੋਂ ਇਹਦੀ ਹਾਲਤ ਵਿੱਚ ਬਹੁਤ ਸੁਧਾਰ ਹੈ। ਫਿਰ ਉਸ ਤੋਂ ਬਾਅਦ ਮੈਂ ਹਮੇਸ਼ਾ ਇਹੀ ਸੋਚਿਆ ਕਿ ਚਲੋ ਬਾਬਾ ਜੀ ਦੇ ਜਗ੍ਹਾ 'ਤੇ ਮੱਥਾ ਟੇਕਣ ਜਾਣਾ ਕੋਈ ਵੱਡੀ ਗੱਲ ਨਹੀਂ ਹੈ, ਕਿ ਉੱਥੇ ਤਾਂ ਜਾਣਾ ਹੀ ਜਾਣਾ, ਕਿਉਂਕਿ ਮੈਨੂੰ ਹਮੇਸ਼ਾ ਤੋਂ ਛੋਟੇ ਹੁੰਦਿਆਂ ਤੋਂ ਇਹੀ ਸਿੱਖਿਆ ਦਿੱਤੀ ਗਈ ਕਿ ਗੁਰੂ ਗ੍ਰੰਥ ਸਾਹਿਬ ਹੀ ਸਾਡਾ ਧਰਮ ਆ, ਕਿ ਅਸੀਂ ਉੱਥੇ ਹੀ ਜਾਣਾ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਟੇਕਣ, ਚਾਹੇ ਉਹ ਦਸ ਗੁਰੂਆਂ ਦੀ ਜਗ੍ਹਾ ਹੋਵੇ, ਚਾਹੇ ਬਾਬਾ ਦੀਪ ਸਿੰਘ ਜੀ ਹੁਣੀ ਹੋਣ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਵੀਰ ਸਿੰਘ ਜੀ, ਕਿ ਬਾਬਾ ਸੁਖਚੈਨ ਦਾਸ ਜੀ, ਸਾਰੇ ਹੀ ਜਗ੍ਹਾ 'ਤੇ ਪੂਰੇ ਆਲ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਵਾ, ਕਿ ਸਾਡੇ ਗੁਰੂਆਂ ਦੀ ਧਰਤੀ ਆ, ਕਿ ਅਸੀਂ ਉੱਥੇ ਜਾਣਾ ਹੀ ਜਾਣਾ ਮੱਥਾ ਟੇਕਣ।
ਦੇਖੋ ਜੀ, ਆਪਾਂ ਆ ਗਏ ਹਾਂ ਅੰਦਰ ਬਾਬਾ ਜੀ ਦੇ। ਦੇਖੋ, ਚੁਪਹਿਰਾ ਸਾਹਿਬ ਲੱਗਾ ਹੋਇਆ। ਇੱਥੇ ਆਪਾਂ ਟੇਕਿਆ ਮੱਥਾ, ਫਿਰ ਉਸ ਤੋਂ ਬਾਅਦ ਕੀਤੀ ਹੈ ਪਰਕਰਮਾ। ਉਹ ਜੋ ਅੱਗੇ ਤੁਹਾਨੂੰ ਦਿਸਦੀ ਪਈ ਸੀਗੀ ਨਾ, ਉਹ ਬਾਬਾ ਜੀ ਦੀ ਮੱਟੀ ਹੈ। ਉੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈ। ਹਾਂਜੀ, ਦੇਖੋ ਚੁਪਹਿਰਾ ਸਾਹਿਬ ਲੱਗਾ ਹੋਇਆ ਸੀਗਾ ਅੱਜ। ਦੇਖੋ ਜੀ, ਬਹੁਤ ਜ਼ਿਆਦਾ ਸੰਗਤ ਆ ਇੱਥੇ, ਕਿਉਂਕਿ ਜੋ ਆਪ ਤੁਸੀਂ ਹੁਣ ਸੋਚੋਗੇ ਕਿ ਉੱਥੇ ਬਾਬਾ ਜੀ ਤਾਂ ਹੈ ਨਹੀਂ। ਬਾਬਾ ਜੀ ਇਸ ਕਰਕੇ ਉੱਠ ਕੇ ਗਏ ਹੋਏ ਆ ਕਿ ਕਿਉਂਕਿ ਉੱਥੋਂ ਚੁਪਹਿਰਾ ਸਾਹਿਬ ਦੇ ਵਿੱਚ ਜਿਹੜੀ ਪ੍ਰਸ਼ਾਦਾ ਛਕਣ ਦਾ ਟਾਈਮ ਹੁੰਦਾ ਨਾ, ਉਹ ਚੱਲਦਾ ਪਿਆ ਸੀਗਾ। ਉੱਥੋਂ ਸੰਗਤ ਆ ਰਹੀ ਆ ਹੁਣ। ਬਾਬਾ ਜੀ ਇਸ ਕਰਕੇ ਹੈ ਨਹੀਂ ਆ ਉੱਥੇ, ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹ ਰਹੇ। ਅਤੇ ਉੱਥੇ ਜੋਤ ਦੇ ਵਿੱਚ ਘਿਓ ਪਾਇਆ, ਫਿਰ ਉਸ ਤੋਂ ਬਾਅਦ ਮੱਥਾ ਟੇਕਿਆ ਅਤੇ ਫਿਰ ਅਸੀਂ ਬਾਹਰ ਚਲੇ ਗਏ। ਦੇਖੋ ਕਿੰਨੀ ਸੰਗਤ ਆ ਅੱਜ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਅਤੇ ਬਾਹਰ ਵੀ। ਬਹੁਤ ਸੰਗਤ ਆਉਂਦੀ ਆ ਐਤਵਾਰ ਨੂੰ, ਕਿਉਂਕਿ ਚੁਪਹਿਰਾ ਸਾਹਿਬ ਲੱਗਦਾ। ਫਿਰ ਉਸ ਤੋਂ ਬਾਅਦ ਅਸੀਂ ਪ੍ਰਸ਼ਾਦ ਲਿਆ। ਪ੍ਰਸ਼ਾਦ ਲੈਣ ਤੋਂ ਬਾਅਦ ਦੇਖੋ ਜੀ, ਅਮਾਨਤ ਰਾਜਵੀਰ ਦੋਨੋਂ ਪ੍ਰਸ਼ਾਦ ਲੈ ਰਹੇ ਸੀਗੇ ਅਤੇ ਪਾਪਾ ਤਾਂ ਪਹਿਲਾਂ ਹੀ ਬਾਹਰ ਚਲੇ ਗਏ ਸੀਗੇ। ਦੇਖੋ, ਹੁਣ ਅਸੀਂ ਇੱਥੋਂ ਬਾਹਰ ਜਾਵਾਂਗੇ। ਹੁਣ ਅਸੀਂ ਜਾਵਾਂਗੇ ਲੰਗਰ ਹਾਲ ਦੇ ਵਿੱਚ। ਉੱਥੋਂ ਸਾਈਡ ਸਾਈਡ ਤੋਂ ਜਾ ਕੇ ਲੰਗਰ ਹਾਲ ਦੇ ਵਿੱਚ ਜਾਵਾਂ। ਤੁਹਾਡੀ ਵੀ ਕੋਈ ਵੀ ਮਨ ਦੀ ਮੁਰਾਦ ਆ ਕਿ ਤੁਸੀਂ ਅਰਦਾਸ ਬੇਨਤੀ ਕਰੋ, ਬਾਬਾ ਜੀ ਉਹ ਤੁਹਾਡੀ ਜ਼ਰੂਰ ਪੂਰੀ ਕਰਨਗੇ, ਕਿਉਂਕਿ ਮੇਰੀ ਤਾਂ ਹਰ ਅਰਦਾਸ ਪੂਰੀ ਹੁੰਦੀ ਆ। ਇੱਥੇ ਜਾ ਕੇ ਬਾਬਾ ਜੀ ਦੀ ਜਗ੍ਹਾ 'ਤੇ ਘਰੇ ਬੈਠਿਆਂ ਵੀ ਅਰਦਾਸ ਕਰੀਏ ਤੇ ਪੂਰੀ ਹੁੰਦੀ। ਤੁਸੀਂ ਵੀ ਜੇ ਕਿਸੇ ਨੇ ਮੇਰੇ ਭੈਣ ਭਰਾ ਨੇ ਆਉਣਾ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਪਲੀਜ਼ ਤੁਸੀਂ ਜ਼ਰੂਰ ਮੈਸੇਜ ਕਰਨਾ ਕਿ ਇਹ ਜਗ੍ਹਾ ਕਿੱਥੇ ਆ, ਕਿ ਉਹ ਤੁਹਾਨੂੰ ਲੋਕੇਸ਼ਨ ਸੈਂਡ ਕਰ ਦਾਂਗੇ। ਜਿੰਨੇ ਵੀ ਮੇਰੇ ਵੀਰ ਨੇ ਬਾਹਰ ਜਾਣਾ ਜਾਂ ਕੋਈ ਵੀ ਘਰ ਦੇ ਵਿੱਚ ਪਰੇਸ਼ਾਨੀ ਆ, ਕੋਈ ਤੰਗੀ ਆ, ਕੋਈ ਪ੍ਰੋਬਲਮ ਆ, ਉਹ ਜ਼ਰੂਰ ਮੈਸੇਜ ਕਰਕੇ ਦੱਸ ਦੇਣ ਕਿ ਅਸੀਂ ਵੀ ਇੱਥੇ ਮੱਥਾ ਟੇਕਣ ਆਉਣਾ ਵਾ। ਬਾਬਾ ਜੀ ਹਰ ਇਨਸਾਨ ਦੀ, ਹਰ ਸੇਵਕ ਦੀ ਅਰਦਾਸ ਪੂਰੀ ਕਰਦੇ ਆ। ਦੇਖੋ ਜੀ, ਹੁਣ ਆਪਾਂ ਚੱਲ ਚੱਲੇ ਆ ਲੰਗਰ ਹਾਲ ਵਾਲੀ ਸਾਈਡ 'ਤੇ। ਹਾਂਜੀ, ਕਿ ਜਿੰਨੇ ਜਿੰਨੇ ਵੀ ਆਉਣਾ ਹੋਵੇ ਦੱਸ ਸਕਦਾ ਵਾ। ਦੇਖੋ, ਆਪਾਂ ਆ ਗਏ ਲੰਗਰ ਹਾਲ ਦੇ ਅੰਦਰ। ਤੋਂ ਆਪਾਂ ਲਿਆ, ਪਲੇਟਾਂ ਚੱਕੀਆਂ, ਚਲੋ ਜੀ ਪ੍ਰਸ਼ਾਦਾ ਛਕਿਆ। ਹੁਣ ਅਸੀਂ ਬਾਹਰ ਆ ਗਏ। ਬਾਹਰ ਦਾ ਵਿਊ ਵੀ ਫਿਰ ਤੋਂ ਦਿਖਾਉਂਦੇ ਹਾਂ, ਨਿਸ਼ਾਨ ਸਾਹਿਬ। ਫਿਰ ਉਸ ਤੋਂ ਬਾਅਦ ਬਾਹਰ ਨੂੰ ਆਉਣਾ ਵਾ। ਪਲੀਜ਼ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਾਏ।